ਚੰਦਰਪਾਲ ਸਿੰਘ ਬੈਂਸ ਯੂਥ ਪੰਜਾਬ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਚਡੂਨੀ ਸਾਡਾ ਪੰਜਾਬ ਫੈਡਰੇਸ਼ਨ ਅਸੀਂ ਤਾ ਕਰੀਬਨ 2 ਦਿਨ ਪਹਿਲਾਂ ਤੋਂ ਮਕੌੜੇ ਪੱਤਨ ਦੇ ਉੱਪਰ ਮਰਾੜੇ ਪੱਤਨ ਤੋਂ ਲਾਗੇ ਜਿਹੜੀਆਂ ਜ਼ਮੀਨਾਂ ਦੇ ਵਿੱਚ ਸਰਕਾਰ ਕਹਿੰਦੀ ਆ ਕਿ ਰੇਤ ਆ ਗਈ ਆ ਪਰ ਸਾਡੇ ਹਿਸਾਬ ਨਾਲ ਜਦੋਂ ਅਸੀਂ ਵੇਖਿਆ ਤੇ ਇਹ ਤੇ ਨੀਰਾ ਕਸੂਈ ਆ ਤੇ ਉਹ ਵੀ ਜਿਹੜੀ ਕਿਤੇ ਵੀ ਕੰਮ ਨਹੀਂ ਆ ਸਕਦੀ ਸਰਕਾਰ ਦੇ ਕੰਮ ਜ਼ਰੂਰ ਆ ਸਕਦੀ ਹੈ ਜਿਹੜੀ ਸਰਕਾਰੀ ਕੰਮ ਚੱਲ ਰਹੇ ਆ ਗਲੀਆਂ ਗੁਲੀਆਂ ਬਣਾਉਂਦੇ ਉੱਥੇ ਕਿਤੇ ਪੈ ਜਾਏ ਤੇ ਉਹ ਪੈ ਸਕਦੀ ਆ ਨਾ ਤੇ ਇਹ ਕਿਸੇ ਭਰਤੀ ਦਾ ਕੰਮ ਆਉਣੀ ਆ ਨਾ ਹੀ ਇਹ ਵਿਕਣੀ ਆ ਮਿੱਟੀ ਹੋਵੇ ਤੇ ਵੇਚ ਲਈਏ ਰੇਤ ਹੋਵੇ ਤੇ ਵੇਚ ਲਈਏ ਪਰ ਇਹ ਹੋਈ ਅਧੂ ਪਛਾਦੀ ਦੇ ਵਿੱਚ ਕੰਮ ਗਿਆ ਸਰਕਾਰ ਨੂੰ ਅਪੀਲ ਕਰਦੇ ਆ ਕਿ ਆਓ ਆ ਸਾਡੀ ਤੁਸੀਂ ਮਤ ਕਰੋ ਆਪਣੀ ਮਸ਼ੀਨਰੀ ਮੁਹੱਈਆ ਕਰਾ ਦਿਓ ਕਿੰਨੇ ਵਿਭਾਗ ਨੇ ਪੀਡਬਲਡ ਮਾਈਨਿੰਗ ਆ ਬਾਗਬਾਨੀ ਔਰ ਮੰਡੀ ਬੋਰਡ ਸਾਰਿਆਂ ਕੋਲ ਜੀਸੀਬੀ ਮਸ਼ੀਨਾਂ ਵੀ ਹੈਗੀਆਂ ਟਰੈਕਟਰ ਟਰਾਲੀਆਂ ਵੀ ਹੈਗੀਆਂ ਟਿਪਰਾਂ ਵੀ ਹੈਗੀਆਂ ਜਦੋਂ ਕਿਸੇ ਆ ਬਾਜ਼ਾਰਾਂ ਦੇ ਵਿੱਚ ਟਾਣੇ ਹੁੰਦੇ ਆ ਨਜਾਇਜ਼ ਕਬਜ਼ੇ ਉਦੋਂ ਮਸ਼ੀਨਾਂ ਨਿਕਲ ਆਉਂਦੀਆਂ ਹੁਣ ਅਸੀਂ ਪੀਲ ਕਰਦੇ ਆ ਕਿ ਲਿਆਓ ਮਸ਼ੀਨਾਂ ਕੱਢ ਕੇ ਆ ਦਿਓ ਜ਼ਿਮੀਂਦਾਰਾਂ ਦੇ ਖੇਤਾਂ ਦੇ ਵਿੱਚ ਤਾਂ ਕਿ ਅਸੀਂ ਆ ਜਿਹੜਾ ਮਿੱਟੀ ਜਿਹੜੀ ਪਾਈ ਹੋਈ ਆ ਤਸੂ ਪਿਆ ਹੋਇਆ ਜ਼ਿਮੇਦਾਰਾਂ ਦੇ ਖੇਤਾਂ ਵਿੱਚ ਇਹਨੂੰ ਚੁਕਾ ਸਕੀਏ ਪਿਛਲੇ 3 ਦਿਨ ਤੋਂ ਅਸੀਂ ਲੱਗੇ ਹੋਏ ਹਾਂ ਇੱਕ ਜੀਸੀਬੀ ਮਸ਼ੀਨ ਔਰ ਲਗਭਗ 6 ਤੋਂ 7 ਟਰਾਲੀ ਆ 60 ਤੋਂ 70 ਹਜ਼ਾਰ ਹੁਣ ਤੱਕ ਖਰਚਾ ਹੀ ਕਰ ਚੁੱਕੇ ਹਾਂ ਔਰ ਲਗਭਗ ਕੋਈ ਦੋ ਕਨਾਲਾ ਥਾਂ ਜੇ ਤੱਕ ਸਾਫ਼ ਨਹੀਂ ਹੋਈ 6 6 7 8 ਫੁੱਟ ਮਿੱਟੀ ਪਈ ਹੋਈ ਆ ਅੱਗੇ ਇਹ ਲਗਭਗ ਜਿਹੜਾ ਰਕਬਾ 22 28 ਕਿੱਲਿਆਂ ਦਾ ਕਿੰਨਾ ਸਭਾ ਲੱਗ ਜਾ ਕਿੰਨੇ ਦਿਨ ਲੱਗਣਗੇ ਉਪਰੋਂ ਕੱਚੇ ਰਸਤੇ ਜਾਂਦੇ ਆ ਬਾਹਰੋਂ 3 3 4 4 ਆ ਕਿਲੋਮੀਟਰ ਉੱਥੇ ਵੀ ਮੁਸ਼ਕਲ ਆਉਂਦੀ ਕਿਉਂਕਿ ਪਏ ਜਿਹੜੇ ਆ ਛੋਟੇ ਆ 11 ਆ 11-11 ਫੋਟੇ ਆ ਸਿਰਫ ਦੇ ਵੱਡੀਆਂ ਟਰਾਲੀਆਂ ਵੀ ਚਲਾਉਣੀਆਂ ਮੁਸ਼ਕਲ ਨੇ ਦੋ-ਦੋ ਸੈਂਕੜੇ ਵਾਲੀਆਂ ਮਿੱਟੀ ਜਿਹੜੀਆਂ ਜੈਕ ਵਾਲੀਆਂ ਟਰਾਲੀਆਂ ਉਹਨਾਂ ਨੂੰ ਲਿਆ ਕੇ ਸੇਵਾ ਕਰਵਾ ਰਹੇ ਆ ਸੋ ਮੈਂ ਬਾਕੀ ਵੀ ਸੰਸਦਵਾਂ ਨੂੰ ਅਪੀਲ ਕਰਦਾ ਕਿ ਆਓ ਇਹਨਾਂ ਜ਼ਿੰਮੇਵਾਰਾਂ ਦੇ ਨਾਲ ਖਲੋਵੋ ਇਹਨਾਂ ਦਾ ਸਾਥ ਦਿਓ ਤਾਂ ਕਿ ਇਹ ਜਿਹੜੀ ਆ ਆਪਣੀ ਅਗਲੀ ਆਣ ਵਾਲੀ ਫਸਲ ਬੀ ਸਕਣ ਤੇ ਸਰਕਾਰ ਨੂੰ ਵੀ ਇੱਕੋ ਅਪੀਲ ਕਰਦਾ ਕਿ ਜਿਹੜੇ ਲੋਕਾਂ ਨੂੰ ਪਨੇਖਾ ਪਾ ਰਿਆ ਵੀ ਰੇਤ ਜਿਹਦਾ ਖੇਤ ਉਹਦੀ ਰੇਤ ਮੈਂ ਕਹਿੰਦਾ ਜੀ ਅਸੀਂ ਕਹਿੰਦਾ ਵੀ ਖੇਤ ਸਾਡੇ ਨੇ ਰੇਤ ਤੁਸੀਂ ਚੁੱਕ ਲੋ ਜੋ ਬਣਦਾ ਸਰਕਾਰੀ ਮੋਲਿਆ ਉਹ ਹੀ ਦੇ ਦਿਓ ਮਸ਼ੀਨਰੀ ਆਪਣੀ ਲਾ ਦਿਓ ਅਸੀਂ ਤੁਹਾਡੇ ਨਾਲ ਹੱਥ ਨਾਲ ਹੱਥ ਮਿਲਾ ਕੇ ਮੋਢੇ ਨਾਲ ਮੋਢੇ ਜੋੜ ਕੇ ਚੱਲਣ ਨੂੰ ਤਿਆਰ ਆ ਕਿਉਂਕਿ ਜਿੰਨਾ ਪੰਜਾਬ ਅੱਜ ਖਰਚਾ ਕਰ ਰਿਹਾ ਆ ਆਮ ਆਰਹ ਹੋ ਕੇ ਇਸ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਕੀ ਸਰਕਾਰ ਨਾਮ ਦੀ ਚੀਜ਼ ਪੰਜਾਬ ਦੇ ਵਿੱਚ ਹੈਗੀ ਆ ਤੇ ਜੇ ਹੈਗੀ ਆ ਤੇ ਆਪਣਾ ਫਰਜ਼ ਸਮਝੇ ਜਿਹੜੇ ਕਹਿੰਦੇ ਸੀ ਅਸੀਂ ਪੰਜਾਬ ਬਚਾਵਾਂਗੇ ਅਸੀਂ ਆਪਣੇ ਲੋਕਾਂ ਨੂੰ ਬਚਾਵਾਂਗੇ ਅਸੀਂ ਕਿਸਾਨਾਂ ਦੇ ਪੋਤੇ ਆ ਅੱਜ ਉਸ ਗੱਲ ਨੂੰ ਸਾਬਤ ਕਰਨ ਦਾ ਤੁਹਾਡੇ ਕੋਲ ਮੌਕਾ ਆ ਕੁਦਰਤ ਨੇ ਇਹਨਾਂ ਨੂੰ ਮਾਰ ਮਾਰੀ ਆ ਪਰ ਸਰਕਾਰ ਆ ਕੇ ਇਹਨਾਂ ਦੇ ਨਾਲ ਖਲੋਵੇ ਤੇ ਆਪਣੇ ਜ਼ਿੰਮੇਵਾਰਾਂ ਦੀ ਆਪਣੇ ਕਿਸਾਨਾਂ ਦੀ ਬਾਹ ਫੜੇ